Punjab ਦੀ ਕੈਪਟਨ ਸਰਕਾਰ ਨੂੰ ਸੱਤਾ 'ਚ ਆਇਆਂ 4 ਮਹੀਨਿਆਂ ਦਾ ਸਮਾਂ ਹੋ ਚੁੱਕਾ ਹੈ, ਪਰ ਅਜੇ ਤੱਕ ਸਰਕਾਰ ਵੱਲੋਂ ਕਿਸੇ ਵੀ ਵੱਡੇ ਅਕਾਲੀ ਨੇਤਾ ਖਿਲਾਫ ਕੋਈ ਵੀ ਕਾਰਵਾਈ ਤਾਂ ਦੂਰ, ਅਜਿਹਾ ਕੋਈ ਵੱਡਾ ਬਿਆਨ ਵੀ ਨਹੀਂ ਦਿੱਤਾ ਗਿਆ, ਜਿਸ ਤਰ੍ਹਾਂ ਦੇ ਬਿਆਨ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਭਰਮਾਉਣ ਲਈ ਦਿੱਤੇ ਗਏ ਸਨ। ਵਿਧਾਨ ਸਭਾ ਚੋਣਾਂ ਦੌਰਾਨ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਪ੍ਰਤਾਪ ਸਿੰਘ ਬਾਜਵਾ ਸਮੇਤ ਹਰੇਕ ਕਾਂਗਰਸੀ ਦੇ ਨਿਸ਼ਾਨੇ ਤੇ ਅਕਾਲੀ ਦਲ ਦੇ ਵੱਡੇ ਨੇਤਾ ਸਨ ਅਤੇ ਹਰੇਕ ਕਾਂਗਰਸੀ ਸਰਕਾਰ ਬਣਨ ਤੋਂ ਬਾਅਦ ਅਕਾਲੀਆਂ ਨੂੰ ਜੇਲ੍ਹ 'ਚ ਡੱਕਣ ਦੇ ਦਾਅਵੇ ਕਰਦੇ ਨਹੀਂ ਸੀ ਥੱਕਦਾ। ਪਰ ਲੱਗਦਾ ਹੈ ਹੁਣ ਬਹੁਤੇ ਕਾਂਗਰਸੀਆਂ ਨੂੰ ਤਾਂ ਆਪਣੇ ਦਾਅਵੇ ਯਾਦ ਹੀ ਨਹੀਂ ਕਿ ਉਹਨਾਂ ਨੇ ਚੋਣਾਂ ਵਿੱਚ ਜੋਸ਼ ਵਿੱਚ ਆ ਕੇ ਕੀ ਕੁਝ ਬੋਲ ਦਿੱਤਾ ਸੀ। ਹੁਣ Congress ਦੇ ਸਾਬਕਾ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੂੰ ਹੀ ਲੈ ਲਓ। ਚੋਣਾਂ ਤੋਂ ਪਹਿਲਾਂ ਬਾਜਵਾ ਸਾਹਿਬ ਨੇ ਅਕਾਲੀ ਨੇਤਾਵਾਂ ਖਿਲਾਫ ਉਹ ਦਮਗਜੇ ਮਾਰ ਛੱਡੇ ਸੀ ਜੋ ਹੁਣ ਉਹ ਚਾਹ ਕੇ ਵੀ ਪੂਰੇ ਨਹੀਂ ਕਰ ਸਕਦੇ। ਇਸ ਤੋਂ ਪਹਿਲਾਂ ਕਿ ਅਸੀਂ ਆਪਣੇ ਕੋਲੋਂ ਕੁਝ ਹੋਰ ਬੋਲੀਏ, ਅਸੀਂ ਪਹਿਲਾਂ ਆਪ ਸਭ ਨੂੰ ਬਾਜਵਾ ਸਾਹਿਬ ਦਾ ਅਕਾਲੀ ਨੇਤਾਵਾਂ ਖਿਲਾਫ ਦਿੱਤਾ ਗਿਆ ਵੱਡਾ ਬਿਆਨ ਅਤੇ ਲੋਕਾਂ ਨਾਲ ਕੀਤਾ ਗਿਆ ਵਾਅਦਾ ਦਿਖਾ ਦਿੰਦੇ ਹਾਂ। ਤੁਸੀਂ ਜਰਾ ਧਿਆਨ ਨਾਲ ਸੁਣੋ ਕਿ ਬਾਜਵਾ ਸਾਹਿਬ ਚੋਣਾਂ ਤੋਂ ਪਹਿਲਾਂ ਅਕਾਲੀਆਂ ਖਿਲਾਫ ਕਿਵੇਂ ਜ਼ਹਿਰ ਉਗਲਦੇ ਸਨ।
ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ ਵਿੱਚ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ। ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਇਹ ਬਾਹਾਂ ਬੰਨ੍ਹ ਕੇ ਸੁੱਟਾਂਗੇ। ਕਾਰਨ ਕੀ ਹੈ? ਸਾਰਿਆਂ ਦੇ ਨਾਂ ਤੇ ਕੀ ਲੈਣੇ? ਪਹਿਲੇ ਤੇ ਇਹ ਚਾਰਾਂ ਨੂੰ ਸਾਂਭ ਲਈਏ, ਬਾਕੀ ਫਿਰ ਸਾਰਿਆਂ ਦੀ ਲਾਈਨ ਬਣਾ ਦਾਂਗੇ। ਮੈਂ ਇਹ ਰੱਖੜ ਪੁੰਨਿਆ ਤੇ ਇਹ ਗੱਲ ਕਹਿ ਦਿੱਤੀ ਸੀ ਕੈਪਟਨ ਅਮਰਿੰਦਰ ਸਿੰਘ ਦੀ ਤੇ ਬਾਕੀਆਂ ਦੀ ਹਾਜ਼ਰੀ ਕਿ ਕੈਪਟਨ ਸਾਹਿਬ, ਗੱਲ ਸੁਣ ਲਓ, Congress ਦੀ ਸਰਕਾਰ ਬਣੀ, ਇੱਕ ਮਹੀਨੇ ਵਿੱਚ ਇਹ ਜੇ ਚਾਰ ਡਾਕੂ Punjab ਦੇ ਗ੍ਰਿਫਤਾਰ ਨਾ ਹੋਏ ਤੇ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ। Congress ਦੀ ਸਰਕਾਰ ਬਣੀ, ਇੱਕ ਮਹੀਨੇ ਵਿੱਚ ਇਹ ਜੇ ਚਾਰ ਡਾਕੂ Punjab ਦੇ ਗ੍ਰਿਫਤਾਰ ਨਾ ਹੋਏ ਤੇ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ। ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ। ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ ਤੇ Congress ਦੇ ਜਿੰਨੇ ਅਹੁਦੇ ਨੇ ਉਹਨਾਂ ਤੋਂ ਅਸਤੀਫਾ ਦੇ ਕੇ ਇਹਦੇ ਨੂੰ ਘਰ ਬਹਿਣਾ ਸਾਨੂੰ।
ਸੁਣਿਆ ਤੁਸੀਂ ਕਿਵੇਂ ਬਾਜਵਾ ਸਾਹਿਬ ਨੇ ਵੱਡੇ ਅਕਾਲੀ ਨੇਤਾਵਾਂ ਦੀਆਂ ਬਾਹਾਂ ਬੰਨ੍ਹ ਕੇ ਉਹਨਾਂ ਨੂੰ ਸਿਰਫ ਇੱਕ ਮਹੀਨੇ ਦੇ ਅੰਦਰ ਹੀ ਜੇਲ੍ਹ ਵਿੱਚ ਡੱਕਣ ਦੀ ਗੱਲ ਆਖੀ ਸੀ ਅਤੇ ਅਜਿਹਾ ਨਾ ਹੋਣ ਤੇ ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਵੀ ਕੀਤਾ ਸੀ। ਪਰ ਅੱਜ 4 ਮਹੀਨੇ ਦਾ ਸਮਾਂ ਬੀਤਣ ਦੇ ਬਾਵਜੂਦ ਨਾ ਤਾਂ ਬਾਜਵਾ ਸਾਹਿਬ ਕਿਸੇ ਦੀਆਂ ਬਾਹਾਂ ਬੰਨ੍ਹ ਸਕੇ ਹਨ ਅਤੇ ਨਾ ਹੀ ਜੇਲ੍ਹ 'ਚ ਡੱਕ ਸਕੇ ਹਨ। ਇੱਥੋਂ ਤੱਕ ਕਿ ਉਹਨਾਂ ਨੇ ਅਜੇ ਤੱਕ ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਵੀ ਨਹੀਂ ਦਿੱਤਾ ਹੈ। ਵੈਸੇ ਤੁਸੀਂ ਅਜੇ ਵੀ ਪਰੇਸ਼ਾਨ ਨਾ ਹੋਵੋ, ਕਿਉਂਕਿ ਬਾਜਵਾ ਸਾਹਿਬ ਦਾ ਇਹ ਵਾਅਦਾ ਰੱਖੜ ਪੁੰਨਿਆ ਤੱਕ ਹੀ ਸੀ। Bureau report, Punjab today.